ਕਲ ਕਰੀਏ ਮੌਸਮ ਦੀ ਤਾਂ ਹੁਣ ਬਿਛਲੇ 2 ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨ ਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ ਉਸ ਦੀ ਗਿਣਤੀ ਵੀ ਕਟੀ ਹੋਈ ਨਜ਼ਰ ਆ ਰਹੀ ਹੈ ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫਬਾਰੀ ਦੇਖਣ ਨੂੰ ਮਿਲ ਰਿਹਾ ਤਾਂ ਲਗਾਤਾਰ ਦੁਜੇ ਦਿਨ ਬੰਗਲੌਰ ਨੂੰ ਸ਼ਹਿਰ ਚ ਚੰਗੀ ਤੋਪ ਰਹੀ ਤੇ ਜਿਸ ਨਾਲ ਵੱਧ ਤਾਪਮਨ ਵੀ ਵੱਧ ਗਿਆ ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ ਜੋ 22.5 ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ 4 ਡਿਗਰੀ ਵੱਧ ਸੀ ਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਨ ਦਰਜ ਹੋਇਆ 3 ਜਨਵਰੀ 2024 ਨੂੰ ਤਾਪਮਾਨ 22°C 4°C ਰਿਹਾ ਸੀ ਉੱਤੇ ਹੀ ਬੀਤੀ ਰਾਤ ਦਾ ਤਾਪਮਾਨ 7°C ਰਿਹਾ ਸਵੇਰੇ ਨੂੰ ਸੰਗਣੀ ਧੁੰਦ ਕਾਰਨ ਦਿਸਣ ਹੱਦ 6 ਮੀਟਰ ਤੱਕ ਦਰਜ ਕੀਤਾ ਗਿਆ ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ 4 ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਗਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈਆ ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ ਵਿਭਾਗ ਦੇ ਅਨੁਸਾਰ ਤਿੰਨ ਦਿਨਾਂ ਸ਼ਹਿਰ ਵਿੱਚ ਬੱਦਲ ਵਾਈ ਰਹੇਗੀ ਤੇ ਜ਼ਮਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਤੇ ਵਿਭਾਗ ਬਦਲਾ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ 21 ਤੋਂ 20 ਡਿਗਰੀ ਤੱਕ ਇਸ ਦਾ ਜਰਾ ਕੀ ਤਾਪਮਾਨ रह ਸਕਦਾ ਘੱਟੋ ਘੱਟ ਤਾਪਮਾਨ 8 ਤੋਂ 9 ਡਿਗਰੀ ਤੱਕ ਬਣਿਆ ਰਹੇਗਾ ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ 16 ਅਤੇ 19 ਜਨਵਰੀ ਨੂੰ ਜ਼ਿਆਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫਬਾਰੀ ਹੋਣ ਦੀ ਸੰਭਾਵਨਾ ਹੈ ਜਦੋਂ ਕਿ 17 18 ਅਤੇ 20 ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫਬਾਰੀ ਹੋ ਸਕਦੀ ਹੈ ਤਾਂ ਲਗਾਤਾਰ ਦੁਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵਾਤਵਾਤਾਪਨ ਵੀ ਵੱਧ ਗਿਆ ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ ਜੋ 22.5 ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ 4 ਡਿਗਰੀ ਵੱਧ ਸੀ ਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ 3 ਜਨਵਰੀ 2024 ਨੂੰ ਤਾਪਮਾਨ 22.4 ਡਿਗਰੀ ਰਿਹਾ ਸੀ ਉੱਤੇ ਹੀ ਬੀਤੀ ਰਾਤ ਦਾ ਤਾਪਮਾਨ 7 ਡਿਗਰੀ ਰਿਹਾ ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ 'ਚ 6 ਮੀਟਰ ਤੱਕ ਦਰਜ ਕੀਤਾ ਗਿਆ ਤਾਂ بالکل حالانکہ ਦਿਨ ਦੇ ਨਾਲ ਹੀ موسم صاف ਹੋ ਗਿਆ ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ 4 ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈਆ ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ ਵਿਭਾਗ ਦੇ ਅਨੁਸਾਰ 3 ਦਿਨ ਸ਼ਹਿਰ ਵਿੱਚ ਬੱਦਲ ਵਾਈ ਰਹੇਗੀ ਤੇ ਜਮਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਤੇ ਵਿਭਾਗ ਬਦਲਾ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ 21 ਤੋਂ 20 ਡਿਗਰੀ ਤੱਕ ਇਸ ਦਾ ਜ਼ਰਾ ਕੀਤਾਪਮਾਨ रह ਸਕਦਾ ਹੈ ਘੱਟੋ ਘੱਟ તાਪਮਾਨ 8 ਤੋਂ 9 ਡਿਗਰੀ ਤੱਕ ਬਣਿਆ ਰਹੇਗਾ ਤੇ ਉਦੋਂ ਦੇ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ 16 ਅਤੇ 19 ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫਬਾਰੀ ਹੋਣ ਦੀ ਸੰਭਾਵਨਾ ਹੈ ਜਦੋਂ ਕਿ 17 18 ਅਤੇ 20 ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫਬਾਰੀ ho sakdi hai